ਚੜ੍ਹਦੇ ਸਾਲ ਪਰਚੇ ਵੀ ਹੋਏ ਨੇ ਤੇ ਹੁਣ ਲੋਕ ਆਵਾਜ਼ ਟੀਵੀ ਨੂੰ social media ਤੋਂ ਹਟਾ ਦਿੱਤਾ ਗਿਆ। ਇਹ ਕਿਉਂ ਹੋ ਰਿਹਾ? ਕਿਉਂ ਇੰਨਾ ਸੱਚ ਚੁੱਭਣ ਲੱਗ ਗਿਆ ਜੀ ਆਮ ਆਦਮੀ ਪਾਰਟੀ ਨੂੰ?
ਪੰਜਾਬੀ ਦੀ ਇੱਕ ਕਹਾਵਤ ਹੈ ਜੀ, ਘਰ ਭ ਕਰ ਭਲਾ ਛਿੱਤਰ ਖਾ।
ਹੂੰ
ਸੋ ਹਿਸਾਬ ਆ ਜਿਹੜਾ ਉਹ ਅੱਜ ਦੇ ਸਮੇਂ ਦੇ ਵਿੱਚ ਆਜ਼ਾਦ media ਦੇ ਨਾਲ ਹੋ ਰਿਹਾ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਹੁੰਦਾ ਸੀਗਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵਾਲਿਆਂ ਨੂੰ, ਉਹਨਾਂ ਦੀ ਹਵਾ ਬਣਾਉਣ ਵਾਲਾ media ਤੇ ਅੱਜ ਸਾਡੇ ਵਰਗੇ media ਨੂੰ ਜਿਹੜਾ ਉਹ ਨਿਸ਼ਾਨਾ ਬਣਾਇਆ ਗਿਆ।
ਹੂੰ ਹੂੰ
ਤਾਜ਼ਾ ਉਦਾਹਰਣ ਹੈ, ਇੱਕ ਨਹੀਂ ਬਹੁਤ ਸਾਰੀਆਂ ਉਦਾਹਰਨਾਂ। ਕਦੀ ਪੱਤਰਕਾਰਾਂ 'ਤੇ ਪਰਚੇ ਦਰਜ ਕਰ ਦਿੱਤੇ ਜਾਂਦੇ ਨੇ, ਕਦੀ ਪੱਤਰਕਾਰਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਕਦੀ ਚੈਨਲ ਬੰਦ ਕਰਨ ਦੀਆਂ ਧਮਕੀਆਂ ਤੱਕ ਦਿੱਤੀਆਂ ਜਾਂਦੀਆਂ ਨੇ।
ਪਰਚੇ ਜੀ
ਤੇ ਉਹ ਜਿਸ ਦਾ ਡਰ ਸੀ ਉਹੀ ਹੋਇਆ।
ਹੂੰ
ਇਹ bhagwant mann ਸਰਕਾਰ ਹੈ ਜਿਹੜੀ, ਗੱਲਾਂ ਦੇ ਵਿੱਚ ਕੋਈ ਨਹੀਂ ਜਿੱਤ ਸਕਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ।
ਬਿਲਕੁਲ।
ਮੈਂ ਹਰ ਵਾਰ ਕਹਿੰਦਾ, ਗੱਲਾਂ ਦੇ ਵਿੱਚ ਤਾਂ ਜਿੰਨਾ ਕੁ ਹਮਦਰਦੀ ਮੁੱਖ ਮੰਤਰੀ ਭਗਵੰਤ ਮਾਨ ਆ ਪੰਜਾਬ ਦਾ, ਇੰਨਾ ਕੁ ਹਮਦਰਦ ਤਾਂ ਕੋਈ ਵੀ ਨਹੀਂ ਹੈਗਾ,
ਹੂੰ ਹੂੰ ਲਗਾਤਾਰ ਇਹ ਉਹਨਾਂ ਚੈਨਲਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਜਿਹੜੇ ਸੱਚ ਬੋਲਦੇ ਨੇ। ਫਿਰ ਤੁਹਾਨੂੰ ਲੱਗਦਾ ਕਿ ਇਹ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿੰਦੇ ਪਏ ਨੇ ਜੀ?
ਕਦੇ ਵੀ ਨਹੀਂ ਜੀ। ਇਹਨਾਂ ਨੂੰ ਤਾਂ ਮੈਨੂੰ ਜਿਸ ਦੇ ਜਿੱਦਾਂ ਦੀ ਇਹ ਹਰਕਤਾਂ ਕਰਦੇ, ਮੈਂ ਤਾਂ ਕਹਿੰਦਾ ਇਹਨਾਂ ਨੂੰ ਉਹਨਾਂ ਦੀਆਂ ਤਸਵੀਰਾਂ ਟੰਗਣ ਦਾ ਵੀ ਕੋਈ ਅਧਿਕਾਰ ਨਹੀਂ ਹੈਗਾ।
ਹਾਂ
ਫਿਰ ਇੱਕ ਪਾਸੇ ਇਹ ਆਪ ਹੀ ਮੁੱਖ ਮੰਤਰੀ ਨੇ ਉਹ ਸਵਾਲ ਪੁੱਛਣੇ ਸਿਖਾਏ ਆ, ਲੋਕ ਅੱਜ ਪੁੱਛਦੇ ਆ ਤਾਂ ਉਹੀ ਇਹਨੂੰ ਮੁੱਖ ਮੰਤਰੀ ਨੂੰ ਚੁੱਭਦੇ ਆ।
ਜੀ ਬਿਲਕੁਲ। ਹਾਂ, ਲੋਕਾਂ ਨੂੰ। ਹੂੰ
media ਤੋਂ ਕੀ ਲੈ ਜਾਣਗੇ ਇਹ ਹੋਰ ਪੰਜ ਸੱਤ ਦਸ ਮਹੀਨਿਆਂ ਦੇ ਮਹਿਮਾਨ।
ਜੀ। bhagwant mann ਤਾਂ ਕਹਿੰਦੇ ਸਿਆਸੀ ਸਟੇਜਾਂ ਤੋਂ ਕਿ ਮੇਰੇ ਲੋਕ ਕੰਨ 'ਚ ਆ ਕਹਿੰਦੇ ਨੇ ਕਿ ਤਿਆਰੀ ਕਰ ਲਓ ਦੋ ਹਜ਼ਾਰ ਸਤਾਈ ਦੀ, ਸਰਕਾਰ ਤੁਹਾਡੀ ਹੈ।
ਕਹਿਣਾ ਤਾਂ ਨਹੀਂ ਚਾਹੀਦੀਆਂ ਗੱਲਾਂ, ਜੇ ਇੰਨਾ ਕੰਨਾਂ ਦੇ ਵਿੱਚ ਆ ਕੇ ਕਹਿੰਦੇ ਆ, ਤੁਹਾਨੂੰ ਲੱਗਦਾ ਕੰਨਾਂ ਵਾਲੀ ਗੱਲ ਸੱਚ ਹੋਊਗੀ ਮੁੱਖ ਮੰਤਰੀ ਦੀ?
ਮੈਂ ਉਹੀ ਤਾਂ ਮੈਂ ਪੁੱਛਦਾ ਕਿ ਮੈਨੂੰ ਤਾਂ ਨਹੀਂ ਲੱਗਦਾ, ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ?
ਜਦੋਂ ਮੁੱਖ ਮੰਤਰੀ ਹੁੰਦਾ, D G P, A D G P, S S P, D I G, I G, ਪਤਾ ਨਹੀਂ ਹੋਰ ਹਜ਼ਾਰਾਂ ਹੀ ਇਹਨਾਂ ਦੇ ਜਿਹੜੇ ਸੁਰੱਖਿਆ ਕਰਮੀ ਇਹਨਾਂ ਦੇ ਨਜ਼ਦੀਕ ਹੁੰਦੇ ਆ।
ਹੂੰ ਜੀ।
ਇਹਨਾਂ ਦੇ ਕੋਲ ਤਾਂ ਹਵਾ ਬੜੀ ਮੁਸ਼ਕਲ ਕ੍ਰੋਸ ਕਰਦੀ ਹੈ, ਤੇ ਆਮ ਲੋਕਾਂ ਨੇ ਕੰਨ 'ਚ ਕਿੱਥੋਂ ਬੋਲ ਲੈਣਾ।
ਮੁਸ਼ਕਿਲ ਪਹੁੰਚ
ਮਤਲਬ ਕਿ ਗੱਲਾਂ ਦਾ ਕੜਾਹ ਬਣਾਉਣਾ ਮੁੱਖ ਮੰਤਰੀ ਸਿੱਖ ਗਿਆ।
ਕੜਾਹ ਹੋਇਆ ਜੀ।
ਜੋ ਝੂਠ ਦੀ ਰਾਜਨੀਤੀ ਪਿਛਲੇ ਕਰ ਗਏ, ਇਹ ਉਹਨਾਂ ਦਾ ਵੀ ਰਿਕਾਰਡ ਤੋੜ ਗਿਆ।
ਹੂੰ ਤੁਸੀਂ ਵੀ ਇਹ ਤਪਸ਼ ਜਿਹੜੀ ਆਪਣੇ ਪਿੰਡੇ ਤੇ ਹੰਢਾਈ ਹੈ, ਤੁਸੀਂ ਕਿਵੇਂ ਦੇਖਦੇ ਹੋ ਇਹ ਸਾਰਾ ਕੁਝ? ਇਹ ਕਿਤੇ ਡਰ ਸਤਾਉਂਦਾ ਚੇਤਨ ਕਸ਼ਯਪ ਨੂੰ ਕਿ ਕੱਲ੍ਹ ਨੂੰ ਇਹ ਕੁਝ ਮੇਰੇ ਨਾਲ ਵੀ ਹੋ ਸਕਦਾ?
ਦੇਖੋ ਇਹ ਵੀ ਡਰ ਡੁਰ ਕਾਹਦਾ ਜੀ, ਜਿਹਨਾਂ ਤੇ ਪਰਚੇ ਨੇ ਅਸੀਂ ਪਰਵਾਹ ਮਾਰੀ ਪਰਚੇ ਇੰਨੇ ਕਿ ਇਹਨਾਂ ਦੇ ਨਿਕੰਮੇ ਲੀਡਰ ਆ ਇੱਥੇ ਹੁਸ਼ਿਆਰਪੁਰ 'ਚ ਵੀ ਇਹਨਾਂ ਦੇ ਬੈਠੇ ਹੋਏ ਆ ਕਈ, ਉਹਨਾਂ ਨੇ ਇੰਨਾ ਕੁਛ ਕਰ ਲਿਆ ਤਾਂ ਕੀ ਹੋ ਜਾਊਗਾ ਚੈਨਲ ਬੰਦ ਕਰਨ ਨਾਲ।
ਜੀ। ਹੂੰ
ਮੈਂ ਹਰ ਹਰ ਵਾਰ ਇੱਕ ਗੱਲ ਕਹਿੰਦਾ ਹੁੰਦਾ ਕਿ ਚੈਨਲ ਉਦੋਂ ਤੱਕ ਆ ਜਦੋਂ ਤੱਕ ਆਮ ਆਵਾਮ ਸਾਨੂੰ ਵੇਖਦਾ।
ਜੀ ਜੀ
ਮਨਿੰਦਰਜੀਤ ਸਿੱਧੂ ਨੂੰ ਲੋਕ ਨਹੀਂ ਜਾਣਦੇ, ਲੋਕ ਆਵਾਜ਼ ਟੀਵੀ ਨੂੰ, ਉਹਦੀ ਫੇਸ ਵੈਲਿਊ ਇੰਨੀ ਕੁ ਬਣ ਗਈ, ਉਹ ਦੁਬਾਰਾ ਤੋਂ ਖੜੇ ਹੋ ਜਾਣੇ।
ਜੀ।
ਮਤਲਬ ਕਿ ਉਹ ਦੁੱਗਣੀ ਰਫ਼ਤਾਰ ਨਾਲ ਹੁਣ ਅੱਗੇ ਆਊਗਾ ਜੋ ਮੈਨੂੰ ਲੱਗਦਾ।
ਹੂੰ ਜੀ।
ਇਹ ਤਾਂ ਆਪ ਪ੍ਰਮੋਟ ਕਰ ਰਹੇ ਆ ਜੀ ਸਾਰਿਆਂ ਨੂੰ ਕਿ ਭਾਈ ਇਹ ਕਾਰਵਾਈ ਹੋਈ ਆ, ਆਪਾਂ ਦੇਖੀਏ ਕਿਹੜਾ ਬੰਦਾ, ਜਿਹਨੂੰ ਨਹੀਂ ਵੀ ਪਤਾ ਨਾ ਉਹ ਵੀ ਬਸ ਸਰਚਾ ਮਾਰ ਮਾਰ ਦੇਖਦਾ ਲੋਕ ਆਵਾਜ਼ ਟੀਵੀ ਕਿਹੜਾ ਸੀਗਾ ਭਾਈ ਅਸੀਂ ਵੀ ਦੇਖੀਏ।
ਹੂੰ HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ, ਮੈਂ ਪ੍ਰੀਤ ਗਰੇਵਾਲ। ਦੋਸਤੋ, ਆਮ ਆਦਮੀ ਪਾਰਟੀ ਲਗਾਤਾਰ media ਅਦਾਰਿਆਂ ਨੂੰ ਨਿਸ਼ਾਨਾ ਬਣਾ ਰਹੀ ਹੈ, ਉਹਨਾਂ media ਅਦਾਰਿਆਂ ਨੂੰ ਜਿਹੜੇ ਕਿ ਹਮੇਸ਼ਾ ਸੱਚ ਬੋਲਦੇ ਨੇ ਜਾਂ ਸਰਕਾਰ ਨੂੰ ਉਹਨਾਂ ਦੀਆਂ ਨਿਕੰਮੀਆਂ ਹਰਕਤਾਂ ਬਾਰੇ ਦੱਸਦੇ ਨੇ। ਜੇ ਬੀਤੇ ਕੱਲ੍ਹ ਦੀ ਗੱਲ ਕਰੀਏ ਤਾਂ ਇੱਕ ਵਾਰ ਫਿਰ ਤੋਂ ਲੋਕ ਆਵਾਜ਼ ਟੀਵੀ ਨੂੰ ਨਿਸ਼ਾਨਾ ਬਣਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ। ਉਹਨਾਂ ਦੇ ਚੈਨਲ ਲੋਕ ਆਵਾਜ਼ ਟੀਵੀ ਨੂੰ ਸਾਰੇ social media ਪਲੇਟਫਾਰਮ ਤੋਂ ਹਟਾਇਆ ਗਿਆ। ਕੀ ਪੂਰਾ ਮਾਮਲਾ ਹੈ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਚੇਤਨ ਕਸ਼ਯਪ ਮੌਜੂਦ ਨੇ, ਸੋ ਗੱਲਬਾਤ ਕਰਦੇ ਹਾਂ। ਚੇਤਨ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ।
ਚੇਤਨ ਜੀ, ਜੇ ਮੈਂ ਸਟਾਰਟਿੰਗ ਵਿੱਚ ਕਿਹਾ ਕਿ ਆਮ ਆਦਮੀ ਪਾਰਟੀ ਨਿਸ਼ਾਨਾ ਬਣਾ ਰਹੀ ਹੈ ਪੱਤਰਕਾਰਾਂ ਨੂੰ ਜਾਂ media ਅਦਾਰਿਆਂ ਨੂੰ, ਜੇ ਆਪਾਂ ਸ਼ੁਰੂਆਤੀ ਗੱਲ ਕਰੀਏ ਸਾਲ ਦੀ, ਚੜ੍ਹਦੇ ਸਾਲ ਪਰਚੇ ਵੀ ਹੋਏ ਨੇ ਤੇ ਹੁਣ ਲੋਕ ਆਵਾਜ਼ ਟੀਵੀ ਨੂੰ social media ਤੋਂ ਹਟਾ ਦਿੱਤਾ ਗਿਆ। ਇਹ ਕਿਉਂ ਹੋ ਰਿਹਾ, ਕਿਉਂ ਇੰਨਾ ਸੱਚ ਚੁੱਭਣ ਲੱਗ ਗਿਆ ਜੀ ਆਮ ਆਦਮੀ ਪਾਰਟੀ ਨੂੰ?
ਦੇਖੋ, ਮੈਂ ਇਸ ਤੋਂ ਪਹਿਲਾਂ ਵੀ ਆਪਾਂ ਕਈ ਵਾਰ ਦੱਸਿਆ, ਸਾਰੇ ਲੋਕ punjab ਦਾ ਬੱਚਾ ਬੱਚਾ ਜਾਣੂ ਇਸ ਗੱਲ ਤੋਂ, ਜਿਹੜੀ ਆਮ ਆਦਮੀ ਪਾਰਟੀ ਆ ਉਹ social media ਦੀ ਪੈਦਾਇਸ਼ ਆ।
ਜੀ
ਆਮ ਆਦਮੀ ਪਾਰਟੀ ਆ social media ਦੀ ਪੈਦਾਇਸ਼ ਆ ਤੇ ਇਸ ਪੈਦਾਇਸ਼ ਨੂੰ ਜਿਹੜਾ ਹੋਰ ਚਮਕਾਇਆ ਸੀ, ਉਹ ਚਮਕਾਇਆ ਸੀ ਆਜ਼ਾਦ media ਨੇ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਅਣਗਿਣਤ ਚੈਨਲ ਆ ਜਿਹੜੇ ਆ, ਸੈਂਕੜੇ ਚੈਨਲ ਹੋਣਗੇ ਜਿਹੜੇ social media ਤੇ ਜਿਹੜਾ ਉਹ social media ਤੇ ਵੱਖ-ਵੱਖ ਪਲੇਟਫਾਰਮਸ ਤੇ ਕੰਮ ਕਰਦੇ ਨੇ।
ਜੀ ਬਿਲਕੁਲ, ਜਿਹਨਾਂ ਨੂੰ ਆਪਾਂ ਲੋਕਲ ਚੈਨਲ ਕਹਿ ਦਿੰਦੇ ਹਾਂ ਜੀ।
ਲੋਕਲ ਲੋਕਲ ਚੈਨਲ ਕਹਿ ਲਓ ਉਹਨਾਂ ਨੂੰ, ਜਾਂ ਤੁਸੀਂ ਜਿਹੜੇ punjab ਪੱਧਰੀ ਚੈਨਲ ਨੇ ਜਿਹੜਾ ਫੇਸਬੁੱਕ, YouTube, Instagram ਤੇ ਚੱਲਦੇ ਨੇ, ਭਾਵ ਜਿਹੜੇ ਡਿਜੀਟਲ ਪਲੇਟਫਾਰਮਸ ਤੇ ਚੱਲਦੇ ਨੇ, ਉਹਨਾਂ ਵਿੱਚੋਂ ਜਿਵੇਂ ਸਾਡਾ ਇੱਕ ਅਦਾਰਾ, ਇਹ ਵੀ social media ਦਾ ਚੈਨਲ ਹੈ ਜੀ, ਕਿਉਂਕਿ ਲੋਕ ਅੱਜ ਕੱਲ੍ਹ ਦੇਖਦੇ ਸਾਰਾ social media.
ਜੀ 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 ਬਿਲਕੁਲ। ਜੀ ਜੀ।
ਪੰਜਾਬੀ ਦੀ ਇੱਕ ਕਹਾਵਤ ਹੈ ਜੀ, ਘਰ ਭ ਕਰ ਭਲਾ ਛਿੱਤਰ ਖਾ।
ਹੂੰ
ਸੋ ਹਿਸਾਬ ਆ ਜਿਹੜਾ ਉਹ ਅੱਜ ਦੇ ਸਮੇਂ ਦੇ ਵਿੱਚ ਆਜ਼ਾਦ media ਦੇ ਨਾਲ ਹੋ ਰਿਹਾ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਹੁੰਦਾ ਸੀਗਾ punjab ਦੇ ਵਿੱਚ ਆਮ ਆਦਮੀ ਪਾਰਟੀ ਵਾਲਿਆਂ ਨੂੰ, ਉਹਨਾਂ ਦੀ ਹਵਾ ਬਣਾਉਣ ਵਾਲਾ media ਤੇ ਅੱਜ ਸਾਡੇ ਵਰਗੇ media ਨੂੰ ਜਿਹੜਾ ਉਹ ਨਿਸ਼ਾਨਾ ਬਣਾਇਆ ਗਿਆ।
ਹੂੰ ਹੂੰ
ਤਾਜ਼ਾ ਉਦਾਹਰਣ ਹੈ, ਇੱਕ ਨਹੀਂ ਬਹੁਤ ਸਾਰੀਆਂ ਉਦਾਹਰਨਾਂ, ਕਦੀ ਪੱਤਰਕਾਰਾਂ 'ਤੇ ਪਰਚੇ ਦਰਜ ਕਰ ਦਿੱਤੇ ਜਾਂਦੇ ਨੇ, ਕਦੀ ਪੱਤਰਕਾਰਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਕਦੀ ਚੈਨਲ ਬੰਦ ਕਰਨ ਦੀਆਂ ਧਮਕੀਆਂ ਤੱਕ ਦਿੱਤੀਆਂ ਜਾਂਦੀਆਂ ਨੇ।
ਪਰਚੇ। ਜੀ।
ਤੇ ਉਹ ਜਿਸ ਦਾ ਡਰ ਸੀ ਉਹੀ ਹੋਇਆ।
ਹੂੰ
ਇਹ bhagwant mann ਸਰਕਾਰ ਹੈ ਜਿਹੜੀ ਗੱਲਾਂ ਦੇ ਵਿੱਚ ਕੋਈ ਨਹੀਂ ਜਿੱਤ ਸਕਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ।
ਬਿਲਕੁਲ।
ਮੈਂ ਹਰ ਵਾਰ ਕਹਿੰਦਾ, ਗੱਲਾਂ ਦੇ ਵਿੱਚ ਤਾਂ ਜਿੰਨਾ ਕੁ ਹਮਦਰਦੀ ਮੁੱਖ ਮੰਤਰੀ bhagwant mann ਆ punjab ਦਾ, ਇੰਨਾ ਕੁ ਹਮਦਰਦ ਤਾਂ ਕੋਈ ਵੀ ਨਹੀਂ ਹੈਗਾ, ਕਿਉਂਕਿ ਉਹਨਾਂ ਦਾ ਜਿਹੜਾ ਪੁਰਾਣਾ ਰਿਕਾਰਡ ਆਪਾਂ ਉਹਨਾਂ ਦਾ ਪਿਛੋਕੜ ਚੈੱਕ ਕਰ ਲਈਏ, ਉਹ ਉਹ ਹਾਸਾ ਠੱਪਾ ਕਰਦੇ ਆਏ ਆ, ਹੀ ਹੀ ਹਾ ਹਾ ਕਰ ਲਿਆ, ਕਮੇਡੀਅਨ ਸੀਗੇ।
ਹੂੰ ਹੂੰ ਜੀ। ਕਮੇਡੀਅਨ ਜੀ।
ਕਮੇਡੀਅਨ ਕੀ ਹੁੰਦਾ?
ਹੂੰ
ਤਾਂ ਬਹੁਤ ਸਾਰੇ ਲੋਕ ਕਹਿੰਦੇ ਆ, ਮੈਂ ਵੀ ਅੱਜ ਸਿੱਧੇ ਤੌਰ 'ਤੇ ਕਹਿ ਦਿੰਦਾ ਕਿ ਮਾਨ ਸਾਹਿਬ, ਸਟੇਟ ਤੇ ਸਟੇਜ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੁੰਦਾ। ਤੁਸੀਂ ਸਾਰਿਆਂ ਨੂੰ ਸਟੇਜ ਵਾਲੇ ਨਾ ਸਮਝੋ, ਕਿਉਂਕਿ ਤੁਹਾਡੀਆਂ ਸਰਕਾਰਾਂ ਜਿਹੜੀਆਂ, ਤੁਹਾਡੀ ਸਰਕਾਰ ਨੂੰ ਜਿਹੜਾ ਉਹ ਯੂ ਟਰਨ ਦਾ ਖਿਤਾਬ ਵੀ ਹਾਸਲ ਹੋਇਆ।
ਜੀ। ਹੂੰ
ਹਾਲ ਹੀ ਵਿੱਚ ਆਪਾਂ ਦੇਖ ਸਕਦੇ ਹਾਂ ਧਾਰਮਿਕ ਸਥਾਨ ਜਿਹੜਾ ਦੁਆਬੇ ਦਾ ਇੱਕ ਮੁੱਖ, ਉਸ ਤੋਂ ਆਪਾਂ ਦੇਖ ਸਕਦੇ ਹਾਂ ਪਹਿਲਾਂ ਪੱਤਰਕਾਰਾਂ 'ਤੇ ਪਰਚੇ ਦਰਜ ਕਰ ਦਿੱਤੇ ਜਾਂਦੇ ਨੇ।
ਜੀ। ਜੀ। ਹੂੰ ਹੂੰ
ਚੰਡੀਗੜ੍ਹ ਦੇ ਵਿੱਚ ਵੱਡਾ ਇਕੱਠ ਹੁੰਦਾ ਹੈ, ਪੱਤਰਕਾਰ ਹਾਈ ਕੋਰਟ ਦੇ ਵਿੱਚ ਚਲੇ ਜਾਂਦੇ ਨੇ। ਉਹਨਾਂ ਵਿੱਚ ਇੱਕ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਸਾਹਿਬ ਹੁੰਦੇ ਨੇ, ਉਹਨਾਂ ਦੀ ਜਿਹੜੀ ਰਿਟ ਪਟੀਸ਼ਨ ਆ ਉਹਦੇ ਤੇ ਸੁਣਵਾਈ ਹੁੰਦੀ ਹੈ ਤਾਂ ਉਹਦੇ ਵਿੱਚ ਬਹੁਤ ਸੀਰੀਅਸ ਟਿੱਪਣੀਆਂ ਜਿਹੜੀਆਂ ਮਾਨਯੋਗ ਹਾਈ ਕੋਰਟ ਵੱਲੋਂ ਕੀਤੀਆਂ ਗਈਆਂ ਸੀ ਕਿ ਜਦੋਂ ਤੁਸੀਂ ਜਨਤਕ ਹੋ ਤਾਂ ਇੰਨੇ ਵੀ ਤੁਸੀਂ ਸੰਵੇਦਨਸ਼ੀਲ ਨਾ ਹੋਵੋ, ਇੰਨੇ ਵੀ ਤੁਸੀਂ ਸੈਂਸਿਟਿਵ ਨਾ ਬਣੋ ਕਿ ਤੁਹਾਨੂੰ ਲੋਕ ਜਿਹੜਾ ਸਵਾਲ ਨਾ ਪੁੱਛਣ।
ਜੀ। ਜੀ। ਹੂੰ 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 ਬਿਲਕੁਲ ਰਾਈਟ ਆ
ਸਵਾਲ ਪੁੱਛਣਾ ਸਾਡਾ ਰਾਈਟ ਹੈ। ਬਹੁਤ ਮਤਲਬ ਕਿ ਇੱਕ ਸੈਂਸਿਟਿਵ ਕਹਿ ਲਓ, ਇੱਕ ਸੀਰੀਅਸ ਟਿੱਪਣੀਆਂ ਜਿਹੜੀਆਂ ਉਹ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀਆਂ ਕੀਤੀਆਂ ਗਈਆਂ ਸੀ।
ਜੀ।
ਤਾਂ ਉਸ ਤੋਂ ਬਾਅਦ ਤੇ ਹਾਈ ਕੋਰਟ ਵੱਲੋਂ ਸਿੱਧੇ ਤੌਰ ਤੇ ਵੀ ਕਿਹਾ ਗਿਆ ਸੀ, ਸਟੇ ਲਾ ਦਿੱਤੀ ਸੀ, ਮਤਲਬ ਕਿ ਜੇ ਮੈਂ ਇਹ ਸੌਖੇ ਸ਼ਬਦਾਂ ਦੇ ਵਿੱਚ ਦੱਸ ਦਵਾਂ, ਉਸ ਪਰਚੇ ਤੇ ਸਟੇ ਲਾ ਦਿੱਤੀ ਸੀ।
ਹੂੰ ਹੂੰ ਹੂੰ
ਤਾਂ ਉਸ ਤੋਂ ਬਾਅਦ ਫਿਰ ਸ਼ੁਰੂ ਹੁੰਦਾ ਹੈ ਜੀ ਤਾਨਾਸ਼ਾਹੀ ਰਵੱਈਆ, ਕਿਉਂਕਿ ਇਹ ਮੁੱਖ ਮੰਤਰੀ bhagwant mann ਸੋਚਦਾ ਹੈ ਕਿ ਆਪਾਂ ਦਫ਼ਤਰਾਂ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਭਗਤ ਸਿੰਘ ਦੀ ਤਸਵੀਰ ਟੰਗ ਲਈ, ਆਪਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਜੋ ਸਾਡੇ ਸੰਵਿਧਾਨ ਸੰਵਿਧਾਨ ਨਿਰਮਾਤਾ ਨੇ ਉਹਨਾਂ ਦੀ ਤਸਵੀਰ ਟੰਗ ਲਈ, ਤਾਂ ਅਸੀਂ ਬਹੁਤ ਸੱਚੇ ਸੁੱਚੇ ਹਾਂ ਕਿ ਸਾਡੇ ਤੋਂ ਕੋਈ ਵੱਡਾ ਹਮਦਰਦ ਹੈ ਹੀ ਨਹੀਂ, ਅਸੀਂ ਇਹਨਾਂ ਦੇ ਸਿੱਖਿਆਵਾਂ 'ਤੇ ਚੱਲਦੇ ਹਾਂ।
ਹੂੰ ਜੀ। ਹੂੰ ਜੀ। ਹੂੰ
ਪਰ ਮੁੱਖ ਮੰਤਰੀ ਸਾਹਿਬ, ਉਹਨਾਂ ਦੀਆਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀਆਂ, ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀਆਂ ਇਹ ਵਾਲੀ ਵਿਚਾਰਧਾਰਾ ਉਹਨਾਂ ਦੀ ਨਹੀਂ ਸੀ।
ਜੀ ਜੀ ਫਿਰ ਚੇਤਨ ਲਗਾਤਾਰ ਪੱਤਰ
ਉਹਨਾਂ ਨੇ ਤਾਂ ਵਿਚਾਰਾਂ ਦੀ ਆਜ਼ਾਦੀ ਦਿੱਤੀ ਸੀ। ਹੁਣ ਇਹਨਾਂ ਦੇ ਮੈਦੇ ਕਮਜ਼ੋਰ ਹੈ ਜੀ, ਇਹਨਾਂ ਦੇ ਸਾਰੇ ਲੀਡਰਾਂ ਦੇ, ਇਹਨਾਂ ਦੇ ਭਮੱਕੜਾਂ ਦੇ, ਇਹਨਾਂ ਦੇ ਇਹਨਾਂ ਦੀਆਂ ਭੇਡਾਂ ਦੇ, ਇਹਨਾਂ ਦੇ ਮੁੱਖ ਮੰਤਰੀ ਦੇ, ਸਾਰਿਆਂ ਦੇ ਇਹਨਾਂ ਦੇ ਮੈਦੇ ਕਮਜ਼ੋਰ ਆ, ਕਿਉਂਕਿ ਇਹਨਾਂ ਕੋਲ ਸੱਚਾਈ ਨਹੀਂ ਪਚਦੀ ਇਹਨਾਂ ਨੂੰ।
ਹਾਂ ਜੀ ਮੈਂ ਹੂੰ ਜੀ ਜੀ ਮੈਂ ਇਸੇ ਗੱਲ ਤੇ ਆਉਣ ਲੱਗਾ ਸੀਗਾ ਕਿ ਕਿ ਤੁਹਾਨੂੰ ਲੱਗਦਾ ਫਿਰ ਲਗਾਤਾਰ ਇਹ ਉਹਨਾਂ ਚੈਨਲਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਜਿਹੜੇ ਸੱਚ ਬੋਲਦੇ ਨੇ, ਫਿਰ ਤੁਹਾਨੂੰ ਲੱਗਦਾ ਕਿ ਇਹ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿੰਦੇ ਪਏ ਨੇ ਜੀ ਇਹ?
ਕਦੇ ਵੀ ਨਹੀਂ ਜੀ। ਇਹਨਾਂ ਨੂੰ ਤਾਂ ਮੈਨੂੰ ਜਿਸ ਦੇ ਜਿੱਦਾਂ ਦੀ ਇਹ ਹਰਕਤਾਂ ਕਰਦੇ ਆ, ਮੈਂ ਤਾਂ ਕਹਿੰਦਾ ਇਹਨਾਂ ਨੂੰ ਉਹਨਾਂ ਦੀਆਂ ਤਸਵੀਰਾਂ ਟੰਗਣ ਦਾ ਵੀ ਕੋਈ ਅਧਿਕਾਰ ਨਹੀਂ ਹੈਗਾ।
ਹਾਂ
ਫਿਰ ਇੱਕ ਪਾਸੇ ਇਹ ਆਪ ਹੀ ਮੁੱਖ ਮੰਤਰੀ ਨੇ ਉਹ ਸਵਾਲ ਪੁੱਛਣੇ ਸਿਖਾਏ ਆ, ਲੋਕ ਅੱਜ ਪੁੱਛਦੇ ਆ ਤਾਂ ਉਹੀ ਇਹਨੂੰ ਮੁੱਖ ਮੰਤਰੀ ਨੂੰ ਚੁੱਭਦੇ ਆ।
ਜੀ ਬਿਲਕੁਲ। ਹਾਂ ਲੋਕਾਂ ਨੂੰ ਹੂੰ
media ਤੋਂ ਕੀ ਲੈ ਜਾਣਗੇ ਇਹ ਹੋਰ ਪੰਜ ਸੱਤ ਦਸ ਮਹੀਨਿਆਂ ਦੇ ਮਹਿਮਾਨ ਆ।
ਜੀ।
ਜਿੱਦਾਂ ਦੇ ਇਹਨਾਂ ਦੇ ਹਾਲਾਤ ਆ, ਜਿੰਨੀ ਹਨੇਰੀ ਇਹਨਾਂ ਦੀ ਚੱਲੀ ਸੀਗੀ, ਆ ਪੂਰੀ ਉਲਟ ਚੱਲਣੀ ਇਹਨਾਂ ਦੀ ਇਸ ਵਾਰੀ।
ਪਰ bhagwant mann ਤਾਂ ਕਹਿੰਦੇ ਸਿਆਸੀ ਸਟੇਜਾਂ ਤੋਂ ਕਿ ਮੇਰੇ ਲੋਕ ਕੰਨ 'ਚ ਆ ਕਹਿੰਦੇ ਨੇ ਕਿ ਤਿਆਰੀ ਕਰ ਲਓ ਦੋ ਹਜ਼ਾਰ ਸਤਾਈ ਦੀ, ਸਰਕਾਰ ਤੁਹਾਡੀ ਹੈ। ਕੀ ਲੱਗਦਾ ਫਿਰ ਇਹ?
ਜੇ ਲੋਕ ਕੰਨਾਂ ਦੇ ਵਿੱਚ ਕਹਿੰਦੇ ਆ ਤਾਂ ਫਿਰ ਤੁਸੀਂ ਹੁਣ ਮੁਕਤਸਰ ਰੈਲੀ ਕੀਤੀ ਹੈ, ਜਦੋਂ ਮਾਘੀ ਕਾਨਫਰੰਸ ਕੀਤੀ ਹੈ ਸਿਆਸੀ, ਤਾਂ ਉਦੋਂ ਸੋਲਾਂ ਸੌ ਬੱਸਾਂ ਦੀ ਤੁਸੀਂ ਵਰਤੋਂ ਕਾਹਨੂੰ ਕੀਤੀ ਸਰਕਾਰੀ?
ਹੂੰ ਹੂੰ
ਫਿਰ ਲੋਕ ਆਪ ਮੁਹਾਰੇ ਤੁਹਾਡੇ ਵਿਚਾਰ ਕਿਉਂ ਨਹੀਂ ਸੁਣਨ ਪਹੁੰਚ ਜਾਂਦੇ?
ਹੂੰ ਹੂੰ
ਤੁਸੀਂ ਕਿਉਂ ਪਿੰਡਾਂ ਦੇ ਵਿੱਚ ਬੱਸਾਂ ਭੇਜਦੇ ਹੋ ਕਿ ਭਾਈ ਪਿੰਡਾਂ ਦੇ ਵਿੱਚੋਂ ਫਿਰ ਅੱਛਾ ਫਿਰ ਜਬਰੀ ਵੀ ਭੇਜਦੇ ਆ ਕਿ ਭਾਈ ਜਾਓ, ਜਾ ਕੇ ਜਾਣਾ ਪੈਣਾ ਤੁਹਾਨੂੰ ਉੱਥੇ, ਕਿ ਸਰਕਾਰੀ ਮੁਲਾਜ਼ਮਾਂ ਦੀਆਂ, ਨਰੇਗਾ ਵਾਲੇ ਸਭ ਉੱਥੇ ਤੁਰੇ ਹੁੰਦੇ, ਆਂਗਣਵਾੜੀ ਵਾਲੇ ਜੀ।
ਹੂੰ ਬਿਲਕੁਲ। ਹੂੰ ਜੀ।
ਠੀਕ ਆ ਨਾ? ਕਹਿਣਾ ਤਾਂ ਨਹੀਂ ਚਾਹੀਦੀਆਂ ਗੱਲਾਂ, ਜੇ ਇੰਨਾ ਕੰਨਾਂ ਦੇ ਵਿੱਚ ਆ ਕੇ ਕਹਿੰਦੇ ਆ, ਤੁਹਾਨੂੰ ਲੱਗਦਾ ਕੰਨਾਂ ਵਾਲੀ ਗੱਲ ਸੱਚ ਹੋਊਗੀ ਮੁੱਖ ਮੰਤਰੀ ਦੀ?
ਮੈਂ ਉਹੀ ਤਾਂ ਮੈਂ ਪੁੱਛਦਾ ਕਿ ਮੈਨੂੰ ਤਾਂ ਨਹੀਂ ਲੱਗਦਾ, ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ?
ਜਦੋਂ ਮੁੱਖ ਮੰਤਰੀ ਹੁੰਦਾ D G P A D G P S S P, D I G, I G, ਪਤਾ ਨਹੀਂ ਹੋਰ ਹਜ਼ਾਰਾਂ ਹੀ ਇਹਨਾਂ ਦੇ ਜਿਹੜੇ ਸੁਰੱਖਿਆ ਕਰਮੀ ਇਹਨਾਂ ਦੇ ਨਜ਼ਦੀਕ ਹੁੰਦੇ ਆ।
ਹੂੰ ਜੀ।
ਇਹਨਾਂ ਦੇ ਕੋਲ ਤਾਂ ਹਵਾ ਬੜੀ ਮੁਸ਼ਕਲ ਕ੍ਰੋਸ ਕਰਦੀ ਹੈ, ਤੇ ਆਮ ਲੋਕਾਂ ਨੇ ਕੰਨ 'ਚ ਕਿੱਥੋਂ ਬੋਲ ਲੈਣਾ?
ਮੁਸ਼ਕਿਲ ਪਹੁੰਚਦੀ
ਮਤਲਬ ਕਿ ਗੱਲਾਂ ਦਾ ਕੜਾਹ ਬਣਾਉਣਾ ਮੁੱਖ ਮੰਤਰੀ ਸਿੱਖ ਗਿਆ।
ਕੜਾਹ ਜੀ।
ਜੋ ਝੂਠ ਦੀ ਰਾਜਨੀਤੀ ਪਿਛਲੇ ਕਰ ਗਏ, ਇਹ ਉਹਨਾਂ ਦਾ ਵੀ ਰਿਕਾਰਡ ਤੋੜ ਗਿਆ।
ਹੂੰ ਪਰ ਜਿਹਦੇ
ਸਾਡੇ ਚੈਨਲ ਨੂੰ ਕਿੰਨੀ ਵਾਰ ਨਿਸ਼ਾਨਾ ਬਣਾਇਆ ਗਿਆ, ਤੁਸੀਂ ਵੀ ਜਾਣੂ ਹੋ।
ਮੈਂ ਇਸੇ ਗੱਲ ਤੇ ਆਉਣਾ ਪਿਆ ਸੀਗਾ ਕਿ ਤੁਸੀਂ ਵੀ ਇਹ ਤਪਸ਼ ਜਿਹੜੀ ਆਪਣੇ ਪਿੰਡੇ ਤੇ ਹੰਢਾਈ ਹੈ, ਤੁਸੀਂ ਕਿਵੇਂ ਦੇਖਦੇ ਹੋ ਇਹ ਸਾਰਾ ਕੁਝ? ਇਹ ਕਿਤੇ ਡਰ ਸਤਾਉਂਦਾ ਚੇਤਨ ਕਸ਼ਯਪ ਨੂੰ ਕਿ ਕੱਲ੍ਹ ਨੂੰ ਇਹ ਕੁਝ ਮੇਰੇ ਨਾਲ ਵੀ ਹੋ ਸਕਦਾ?
ਦੇਖੋ, ਇਹ ਵੀ ਡਰ ਡੁਰ ਕਾਹਦਾ ਜੀ, ਜਿਹਨਾਂ ਤੇ ਪਰਚੇ ਨੇ ਅਸੀਂ ਪਰਵਾਹ ਮਾਰੀ ਪਰਚੇ ਇੰਨੇ ਕਿ ਇਹਨਾਂ ਦੇ ਨਿਕੰਮੇ ਲੀਡਰ ਆ ਇੱਥੇ ਹੁਸ਼ਿਆਰਪੁਰ 'ਚ ਵੀ ਇਹਨਾਂ ਦੇ ਬੈਠੇ ਹੋਏ ਆ ਕਈ, ਉਹਨਾਂ ਨੇ ਇੰਨਾ ਕੁਛ ਕਰ ਲਿਆ ਤਾਂ ਕੀ ਹੋ ਜਾਊਗਾ ਚੈਨਲ ਬੰਦ ਕਰਨ ਦਾ।
ਜੀ। ਹੂੰ
ਮੈਂ ਹਰ ਹਰ ਵਾਰ ਇੱਕ ਗੱਲ ਕਹਿੰਦਾ ਹੁੰਦਾ ਕਿ ਚੈਨਲ ਉਦੋਂ ਤੱਕ ਆ ਜਦੋਂ ਤੱਕ ਆਮ ਆਵਾਮ ਸਾਨੂੰ ਵੇਖਦਾ।
ਜੀ ਜੀ
ਮਨਿੰਦਰਜੀਤ ਸਿੱਧੂ ਨੂੰ ਲੋਕ ਨਹੀਂ ਜਾਣਦੇ, ਲੋਕ ਆਵਾਜ਼ ਟੀਵੀ ਨੂੰ, ਉਹਦੀ ਫੇਸ ਵੈਲਿਊ ਇੰਨੀ ਕੁ ਬਣ ਗਈ, ਉਹ ਦੁਬਾਰਾ ਤੋਂ ਖੜ੍ਹੇ ਹੋ ਜਾਣੇ, ਮਤਲਬ ਕਿ ਉਹ ਦੁੱਗਣੀ ਰਫ਼ਤਾਰ ਨਾਲ ਹੁਣ ਅੱਗੇ ਆਊਗਾ ਜੋ ਮੈਨੂੰ ਲੱਗਦਾ।
ਜੀ ਜੀ ਹੂੰ ਜੀ।
ਇਹ ਤਾਂ ਆਪ ਪ੍ਰਮੋਟ ਕਰ ਰਹੇ ਆ ਜੀ ਸਾਰਿਆਂ ਨੂੰ ਕਿ ਭਾਈ ਇਹ ਕਾਰਵਾਈ ਹੋਈ ਆ, ਆਪਾਂ ਦੇਖੀ ਕਿਹੜਾ ਬੰਦਾ, ਜਿਹਨੂੰ ਨਹੀਂ ਵੀ ਪਤਾ ਨਾ ਉਹ ਵੀ ਬਸ ਸਰਚਾ ਮਾਰ ਮਾਰ ਦੇਖਦਾ ਲੋਕ ਆਵਾਜ਼ ਟੀਵੀ ਕਿਹੜਾ ਸੀਗਾ ਭਾਈ ਅਸੀਂ ਵੀ ਦੇਖੀਏ।
ਹੂੰ ਬਿਲਕੁਲ, ਪਰ ਇਹ ਨਾ ਆਪਣੇ ਸਿਰ ਗੱਲ ਨਹੀਂ ਲੈਂਦੇ, ਦੂਜੇ ਸਿਰ ਤੇ ਰੱਖ ਦਿੰਦੇ ਨੇ। ਇਹ ਕਹਿੰਦੇ ਜੀ ਇਹ ਤਾਂ ਕਾਂਗਰਸ ਦਾ ਚੈਨਲ ਹੈ, ਇਹ ਅਕਾਲੀ ਦਲ ਦਾ ਚੈਨਲ ਹੈ। ਸੱਚ ਦਿਖਾਉਣ ਵਾਲਾ ਕਿਸੇ ਦਾ ਸਕਾ ਹੁੰਦਾ ਹੈ ਕਿ ਨਹੀਂ? ਉਹਨੇ ਤਾਂ ਸਾਰਾ ਸੱਚ ਹੀ ਦਿਖਾਉਣਾ ਹੁੰਦਾ।
ਇਹ ਮੈਂ ਤਾਂ ਇਹ ਵੀ ਗੱਲ ਕਹਿਣਾ ਜੀ, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਇਹਨਾਂ ਨੂੰ ਦਫ਼ਤਰਾਂ ਦੇ ਵਿੱਚ ਤਸਵੀਰਾਂ ਟੰਗਣ ਦਾ ਵੀ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ, ਤਾਂ ਇਹਨਾਂ ਨੂੰ ਇਹ ਗੱਲ ਕਹਿਣ ਦਾ ਵੀ ਕੋਈ ਅਧਿਕਾਰ ਨਹੀਂ ਹੈਗਾ, ਤੇ ਨਾ ਹੀ ਇਹ ਹੋਣਾ ਚਾਹੀਦਾ ਮੁੱਖ ਮੰਤਰੀ bhagwant mann ਨੂੰ।
ਜੀ। ਹੂੰ ਜੀ। ਹੂੰ
ਜਦੋਂ ਇਲੈਕਸ਼ਨ ਹੁੰਦੀ ਹੈ ਆਪ ਪਹਿਲਾਂ ਐਂ ਚੱਕਣ ਲੱਗ ਜਾਂਦੇ, ਭਾਈ ਕਿਹਦੀ ਪਾਰਟੀ 'ਚੋਂ ਬੰਦਾ ਚੱਕ ਕੇ ਲਿਆਈਏ, ਉਹਨੂੰ ਬਲੈਕਮੇਲ ਕਰਕੇ ਕਿ ਤੇਰੇ ਇਹਦਾ ਪੋਤੜੇ ਫਰੋਲ ਦੇਵਾਂਗੇ ਅਸੀਂ, ਤੇਰੇ 'ਤੇ ਵਿਜੀਲੈਂਸ ਇਨਕੁਆਇਰੀ ਕਰ ਦੇਵਾਂਗੇ।
<laughs> ਜੀ ਜੀ।
ਜਦੋਂ ਕਿਤੇ ਜ਼ਿਮਨੀ ਇਲੈਕਸ਼ਨ ਹੁੰਦੀ ਹੈ ਇਹਨਾਂ ਨੂੰ ਟੈਨਸ਼ਨ ਪੈ ਜਾਂਦੀ ਹੈ, ਭਾਈ ਅਕਾਲੀ ਦਲ 'ਚੋਂ ਚੱਕ ਕੇ ਲਿਆਈਏ, ਕਾਂਗਰਸ ਦੇ ਵਿੱਚੋਂ ਚੱਕ ਕੇ ਲਿਆਈਏ।
ਹੂੰ ਹੂੰ ਹੂੰ
ਦੋ ਚਾਰ ਐਗਜ਼ਾਮਪਲਾਂ ਜੇ ਕਹੋ ਤਾਂ ਮੈਂ ਸੁਣਾ ਵੀ ਦਿੰਦਾ। ਤਰਨ ਤਾਰਨ ਵਾਲੀ ਲੈ ਲਓ, ਜਿਹੜਾ ਉੱਥੋਂ ਜਿੱਤਿਆ ਉਹ ਅਕਾਲੀ ਦਲ ਦੇ ਵਿੱਚੋਂ ਚੱਕ ਕੇ ਲਿਆਂਦਾ।
ਹੂੰ ਜੀ।
ਹੁਸ਼ਿਆਰਪੁਰ ਵਾਲਾ ਡਾਕਟਰ ਰਾਜਕੁਮਾਰ ਚੱਬੇਵਾਲ ਲੈ ਲਓ, ਉਹ ਵੀ ਕਾਂਗਰਸ ਪਾਰਟੀ ਦੇ ਵਿੱਚੋਂ ਚੱਕ ਕੇ ਲਿਆਂਦਾ।
ਹੂੰ
ਇੱਕ ਦਿਨ ਪਹਿਲਾਂ ਉਹ ਵੀ ਹੱਥ ਕੜੀਆਂ ਸਿਰ 'ਤੇ ਪੰਡ ਚੱਕੀ ਫਿਰਦੇ ਸੀ ਕਰਜ਼ੇ ਵਾਲੀ, ਤਾਂ ਅਗਲੇ ਦਿਨ ਕਿ ਝਾੜੂ ਦਾ ਪਟਾ ਗਲੇ ਦੇ ਵਿੱਚ ਪਾਈ ਫਿਰਦੇ ਸੀਗੇ ਸਾਰੇ।
ਹੂੰ ਪੰਜ। ਜੀ ਜੀ ਜੀ।
ਇਹਨਾਂ ਨੂੰ ਤਾਂ ਆਪ ਨਹੀਂ ਪਤਾ ਲੱਗਦਾ। ਆ ਜਲੰਧਰ ਵਾਲੇ ਜਿਹੜੇ ਹੁੰਦੇ ਸੁਸ਼ੀਲ ਰਿੰਕੂ, ਉਹ ਕਾਂਗਰਸ ਚੋਂ ਲਿਆ ਕੇ ਇਹਨਾਂ ਨੇ ਲੜਾਇਆ ਆਪਣੇ।
ਹੂੰ
ਉਹ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਦੇ ਉਹ ਬਣੇ ਸੀਗੇ, ਉਹ ਵੀ ਬੀਜੇਪੀ ਚੋਂ ਚੱਕ ਕੇ ਲਿਆਂਦਾ ਸੀਗਾ।
ਹੂੰ ਹੂੰ
ਸਾਰਾ ਕੁਛ ਤਾਂ ਇਹਨਾਂ ਨੇ। ਪਵਨ ਕੁਮਾਰ ਟੀਨੂ ਅਕਾਲੀ ਦਲ ਦੀ ਸੀਗੀ, ਉਹ ਵੀ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ।
ਜੀ।
ਮਤਲਬ ਕਿ ਸੈਂਕੜੇ ਹੀ ਉਦਾਹਰਨਾਂ ਹੋਣਗੀਆਂ। ਤਾਂ ਮੈਂ ਤੁਹਾਨੂੰ ਸਿਰਫ ਇੱਕ ਜਿਹੜੀਆਂ ਜ਼ਿਆਦਾਤਰ ਉਹ ਦੁਆਬੇ ਵਾਲੀਆਂ ਦਿੱਤੀਆਂ, ਉਹ ਮਾਝੇ ਵਾਲੀ ਇੱਕੋ ਹੀ ਦਿੱਤੀ ਆ ਜਿਹੜੀ ਤਰਨ ਤਾਰਨ ਵਾਲੀ ਹੈ।
ਹੂੰ ਜੀ। ਹਾਂ, ਪਰ ਚੇਤਨ ਜੀ, media ਅਦਾਰਿਆਂ ਤੋਂ ਇੰਨਾ ਡਰ ਕਿਉਂ ਲੱਗਣ ਲੱਗ ਗਿਆ ਆਮ ਆਦਮੀ ਪਾਰਟੀ ਨੂੰ? ਜੇ ਮੈਂ ਜਗਬਾਣੀ ਦੀ ਗੱਲ ਕਰਾਂ, ਕੱਲ੍ਹ ਸ਼ਾਇਦ ਮੈਂ ਇੱਕ ਵੀਡੀਓ ਦੇਖਦਾ ਸੀਗਾ, ਚੋਰੀ ਇੱਕ ਮੋਰੀ ਦੇ ਵਿੱਚੋਂ ਵੱਢਦੇ ਨੇ, ਬਿਜਲੀ ਦੇ ਕਨੈਕਸ਼ਨ ਹੀ ਕੱਟ ਕੇ ਚੱਲ ਜਾਂਦੇ ਨੇ।
ਦੇਖੋ, ਇਸ ਤੋਂ ਪਹਿਲਾਂ ਜਿਹੜਾ ਹਮਲਾਵਰ ਰੁੱਖ ਹੈ ਉਹ ਅਜੀਤ ਵਾਲਿਆਂ ਨੂੰ ਬਣਾਇਆ ਗਿਆ ਸੀ। ਉਸ ਤੋਂ ਬਾਅਦ ਜਗਬਾਣੀ ਪੰਜਾਬ ਕੇਸਰੀ ਦੇ ਦਫ਼ਤਰਾਂ 'ਤੇ ਛਾਪੇਮਾਰੀ ਹੁੰਦੀ ਹੈ।
ਅੱਛਾ ਜੀ। ਹੂੰ
ਦੇਖੋ, ਇਹ ਅਦਾਰੇ ਆ ਵੱਡੇ ਆ, ਵੱਡੇ ਅਦਾਰੇ ਆ, ਚਲੋ ਕਹਿੰਦੇ ਹੁੰਦੇ ਵੱਡਿਆਂ ਨੂੰ ਹੱਥ ਪਾਉਣਾ ਵੀ ਕੋਈ ਸੌਖਾ ਨਹੀਂ ਹੁੰਦਾ।
ਹੂੰ
ਚਲੋ ਇਹ ਅੱਜ ਨਹੀਂ ਤਾਂ ਕੱਲ੍ਹ ਇਸ ਪ੍ਰੋਬਲਮ ਜਿਹੜੀ ਹੈ ਸੋਰਟ ਆਊਟ ਹੋ ਜਾਣੀ ਆ ਸਰਕਾਰ ਵਿਚਾਲੇ, ਹੈ ਨਾ ਜੀ।
ਸੌਖਾ ਨਹੀਂ ਹੁੰਦਾ। ਹੂੰ ਜੀ।
ਪਰ ਮੈਂ ਤਾਂ ਅਪੀਲ ਕਰਾਂਗਾ ਇਹਨਾਂ ਨੂੰ, ਵੱਡੇ ਚੈਨਲਾਂ ਨੂੰ ਵੀ, ਵੱਡੇ ਅਦਾਰਿਆਂ ਨੂੰ ਵੀ ਕਿ ਭਾਈ ਇੰਨਾ ਲਾਮ ਲਸ਼ਕਰ ਆ ਤੁਹਾਡੇ ਤੋਂ, ਤੁਹਾਡੇ ਤੋਂ ਫਾਈਨੈਂਸ਼ੀਅਲ ਪੱਖੋਂ ਵੀ ਤੁਸੀਂ ਮਤਲਬ ਕਿ ਬਹੁਤ ਜ਼ਿਆਦਾ ਸਟਰੋਂਗ ਹੋ, ਹੈ ਨਾ ਜੀ।
ਅਦਾਰਿਆਂ ਨੂੰ ਵੀ। ਹੂੰ ਸਟਰੋਂਗ ਹੋ। ਜੀ।
ਸੱਚਾਈ ਦਿਖਾਓ, ਲੋਕ ਤੁਹਾਨੂੰ ਪਿਆਰ ਕਰਨਗੇ।
ਹੂੰ
ਤਾਂ ਲੋਕ ਜੇਕਰ ਪਿਆਰ ਕਰਨਗੇ ਤਾਂ ਤੁਹਾਡੇ ਚੈਨਲ ਆ ਜਿਹੜੇ ਉਹ ਚੱਲਦੇ ਰਹਿਣਗੇ, ਅਖਬਾਰਾਂ ਵਾ ਚੈਨਲ ਆ। ਇਹ ਇਹਨਾਂ ਨੇ ਵੀ ਤਾਂ ਮੋਟੀਆਂ ਮੋਟੀਆਂ ਐਡਾਂ ਲਈਆਂ ਹੀ ਹੋਣਾ, ਜਦੋਂ ਵਿਗੜ ਜਾਂਦੀ ਆ ਤਾਂ ਫਿਰ ਖਿਲਾਫ ਦਿਖਾਉਣ ਲੱਗ ਜਾਂਦੇ ਆ ਜੀ।
ਹੂੰ ਜੀ
ਜ਼ਿਆਦਾ ਵੀ ਸੱਚ 'ਤੇ ਪਹਿਰਾ ਦਿਓ ਨਾ, ਜਦੋਂ ਵਿਗੜ ਜਾਂਦੀ ਆ ਫਿਰ ਸੱਚੇ ਸੱਚ ਦਿਖਾਉਣ ਲੱਗ ਜਾਂਦੇ।
ਜੀ। ਹੂੰ ਬਿਲਕੁਲ।
ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ, ਕੋਈ ਕੱਲ੍ਹ ਨੂੰ ਕਹੇ ਕਿ ਭਾਈ ਸਾਡਾ ਨਾਮ ਲੈ ਰਿਹਾ।
ਹੂੰ ਹੂੰ ਸਾਡਾ ਨਾਮ ਲੈ ਕੇ ਗਿਆ।
ਮੈਂ ਤਾਂ ਅਪੀਲ ਕਰ ਸਕਦੇ ਹਾਂ ਆਪਾਂ ਇੱਕ ਛੋਟੇ ਹੋਣ ਦੇ ਨਾਤੇ।
ਜੀ ਜੀ।